ਦਸੂਹਾ ਵਿੱਚ ਅੱਜ ਦੋ ਨੌਜਵਾਨ ਖਤਰਨਾਕ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਸ ਵਿੱਚ ਇੱਕ ਨੂੰ ਸਿਵਲ ਹਸਪਤਾਲ ਦਸੂਹਾ ਵਿਖੇ ਦਾਖਲ ਕਰਾਇਆ ਗਿਆ ਅਤੇ ਦੂਜੇ ਨੌਜਵਾਨ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਪੀੜਿਤ ਨੌਜਵਾਨ ਦੀਕਸ਼ਤ ਕੁਮਾਰ, ਜੋ ਕਿ ਹਰਦੋਥਲਾ ਦਾ ਰਹਿਣ ਵਾਲਾ ਹੈ ਤੇ ਡੀਏਵੀ ਕਾਲਜ ਦਸੂਹਾ ਦਾ ਕਰਮਚਾਰੀ ਹੈ, ਜੋ ਆਪਣੇ ਨਿੱਜੀ ਕੰਮ ਲਈ ਮਿਆਣੀ ਰੋਡ ਤੋਂ ਪੁਲ ਪਾਰ ਜਾ ਰਿਹਾ ਸੀ ਕਿ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੂਜਾ ਵਿਅਕਤੀ ਆਕਾਸ਼ਦੀਪ, ਜੋ ਕਿ ਐਸਡੀਐਮ ਚੌਂਕ ਵਿੱਚ ਜਾ ਰਿਹਾ ਸੀ, ਜਿਸ ਵਕਤ ਉਹ ਨੈਸ਼ਨਲ ਹਾਈਵੇ ਤੇ ਪਹੁੰਚਦਾ ਹੈ ਤਾਂ ਚਾਈਨਾ ਡੋਰ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਆਕਾਸ਼ਦੀਪ ਦੇ ਮੱਥੇ ਤੇ ਹੱਥ ਨੂੰ ਚੀਰਦੀ ਹੋਈ ਚਾਈਨਾ ਡੋਰ ਆਕਾਸ਼ਦੀਪ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਗਈ। ਹੁਣ ਆਕਾਸ਼ਦੀਪ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਅ, ਕੀ ਹੋਇਆ, ਕਿੱਥੇ ਜਾ ਰਹੇ ਸੀ ਤੁਸੀਂ ਜਦੋਂ?
ਮੈਂ ਘਰੋਂ ਬਾਜ਼ਾਰ ਜਾਣਾ ਸੀ ਬੇਕਰੀ 'ਚ ਬਿਸਕੁਟ ਵਗੈਰਾ ਲੈਣ ਅਤੇ ਮੇਰੇ ਐਸ ਡੀ ਐਮ ਚੌਂਕ 'ਚੋਂ ਮੇਰੇ ਡੋਰ ਫਿਰ ਗਈ। ਡੋਰ ਸੀ ਮੇਰੀ ਧੌਣ 'ਤੇ ਅਤੇ ਮੈਂ ਆਪਣੇ ਹੱਥ ਨਾਲ ਇਸ ਤਰ੍ਹਾਂ ਤਾਂਹ ਚੱਕੀ ਅਤੇ ਉਹ ਮੇਰੇ ਸਿਰ 'ਤੇ ਇਸ ਤਰ੍ਹਾਂ ਫਿਰ ਗਈ।
ਤੇ ਹੁਣ ਟਾ- ਹੱਥ ਵੀ ਜ਼ਖਮੀ ਹੋਏ ਤੁਹਾਡੇ?
ਹਾਂਜੀ, ਹੱਥ 'ਤੇ ਉਂਗਲ 'ਤੇ ਲੱਗੀ ਜੀ ਬਸ ਅਤੇ ਇੱਕ ਇੱਥੇ ਮੇਰੇ ਲੱਗੀ ਜੀ ਸਿਰ 'ਤੇ। ਮੈਂ ਰਿਲਾਇੰਸ ਪੰਪ 'ਤੇ ਕੰਮ ਕਰਦਾ ਜੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣੀ ਬਸ ਦੋ ਕੁ ਮਿੰਟ ਮੈਂ ਘਰੋਂ ਆਉਂਦਿਆਂ ਸੀ ਹੁਣੇ ਜੀ ਅਤੇ ਮੇਰੇ ਡੋਰ ਫਿਰ ਗਈ।
ਡਾਕਟਰ ਸਾਹਿਬ, ਜਿਹੜੇ ਚਾਈਨਾ ਡੋਰ ਦੇ ਦੋ ਪੇਸ਼ੈਂਟ ਆਏ ਸੀ ਜਿਹੜੇ ਐਕਸੀਡੈਂਟਲੀ, ਕੀ ਹੈਗਾ ਜਾਂ?
ਹਾਂਜੀ, ਦੋ ਪੇਸ਼ੈਂਟ ਆਏ ਆ। ਦੀਕਸ਼ਿਤ ਛੱਤੀ ਇਅਰ ਓਲਡ ਮੇਲ ਹੈ, ਉਹ ਡੀਏਵੀ ਸਕੂਲ ਟੀਚਰ ਸੀ। ਉਹਨਾਂ ਦੇ ਥਰੋਟ ਤੇ ਅਰਾਊਂਡ ਪੰਦਰਾਂ ਸੈਂਟੀਮੀਟਰ ਦਾ ਇਨਸਾਈਜ਼ਡ ਵੂੰਡ ਸੀਗਾ, ਜਿਨ੍ਹਾਂ ਦੇ ਮੈਨੂੰ ਇਦਾਂ ਲੱਗ ਰਿਹਾ ਸੀ ਵੀ ਦੋਨੇ ਥਾਇਰਾਇਡ ਦੀਆਂ ਆਰਟਰੀਜ਼ ਕੱਟ ਹੋ ਗਈਆਂ, ਜਿਸ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਆ ਰਹੀ ਸੀ। ਪ੍ਰੈਸ਼ਰ ਬੈਂਡ ਪਹਿਲਾਂ ਸੂਚਰਿੰਗ ਕਰਨ ਲੱਗੇ, ਬਟ ਬਲੀਡ ਪ੍ਰੈਸ਼ਰ ਦੇ ਨਾਲ ਹੋ ਕੇ ਪੇਸ਼ੈਂਟ ਦਾ ਹੀਮੋਡਾਇਨਾਮਿਕ ਸਟੇਬਲ ਨਹੀਂ ਰਹਿ ਰਿਹਾ, ਇਸ ਕਰਕੇ ਪ੍ਰੈਸ਼ਰ ਬੈਂਡੇਜ ਕਰਕੇ ਸਾਨੂੰ ਪੇਸ਼ੈਂਟ ਨੂੰ ਅੱਗੇ ਰੈਫਰ ਕਰਨਾ ਪਿਆ। ਦੂਜਾ ਪੇਸ਼ੈਂਟ ਆਕਾਸ਼ ਹੈ, ਉਹ ਥੋੜਾ ਸੇਫ ਹੈ, ਸੋ ਉਹ ਪੈਟਰੋਲ ਪੰਪ ਤੇ ਵਰਕ ਸੀਗਾ।
ਤੇ ਹੁਣ ਇਸ ਵਕਤ ਅ, ਠੀਕ ਹੈ ਦੂਜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ?
ਉਹਦੇ ਇੰਨੀ ਬਲੀਡਿੰਗ ਨਹੀਂ ਸੀ, ਬਟ ਉਹ ਦੂਜਾ ਪੇਸ਼ੈਂਟ ਸਟੇਬਲ ਆ, ਉਹ ਇੱਥੇ ਹੀ ਹੈ। ਪਹਿਲੇ ਦੀ ਹੀਮੋਡਾਇਨਾਮਿਕ ਇੰਨਾ ਸਟੇਬਲ ਨਹੀਂ, ਇਸ ਕਰਕੇ ਉਹਨੂੰ ਬਲੱਡ ਵਗੈਰਾ ਵੀ ਲੱਗਾ ਸੀ, ਬਾਕੀ ਹੋਰ ਫਲੂਇਡ ਵੀ ਲਗਾਏ, ਕੋਲੋਇਡਲ ਵੀ ਲਗਾਏ ਤੇ ਭੇਜਿਆ ਅੱਗੇ ਰੈਫਰ ਕੀਤਾ।
ਜਿਹੜਾ ਅੱਜ ਪੁਲ ਦੇ ਉੱਪਰ ਇੱਕ ਚਾਈਨਾ ਡੋਰ ਦੇ ਨਾਲ ਇੱਕ ਹਾਦਸਾ ਆਇਆ, ਉਹਦੇ ਬਾਰੇ ਕੀ ਜਾਣਕਾਰੀ?
ਇਹ ਜੀ ਇਤਲਾਹ ਮਿਲੀ ਸਾਨੂੰ ਇੱਥੇ ਵੀ ਇੱਥੇ ਮਿਆਣੀ ਰੋਡ ਦੇ ਉੱਤੇ ਇੱਕ ਲੜਕੇ ਦੇ ਉੱਪਰ ਚਾਈਨਾ ਡੋਰ ਜਿਹੜੀ ਹੈਗੀ ਹੈ ਗਲ ਦੇ ਵਿੱਚ ਫਿਰ ਗਈ ਹੈਗੀ ਹੈ। ਉਸੇ ਸੰਬੰਧੀ ਅਸੀਂ ਇੱਥੇ ਦਸੂਹਾ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਹਾਂ ਤੇ ਜੋ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਇਹ ਦੀਕਸ਼ਿਤ ਸਨ of Ravinder Kumar, ਵਾਸੀ ਹਰਦੋਥਲਾ, ਜਿਹਦੀ ਉਮਰ ਛੱਤੀ ਕੁ ਸਾਲ ਹੈਗੀ ਹੈ, ਇਹਦੇ ਗਲ ਦੇ ਵਿੱਚ ਚਾਈਨਾ ਡੋਰ ਜਿਹੜੀ ਫਿਰੀ ਹੈਗੀ ਹੈ। ਬਾਕੀ ਇਹ ਜੇਰੇ ਇਲਾਜ ਹੈ ਡਾਕਟਰ ਕੋਲ। ਜੋ ਸਾਡੀ ਕਾਨੂੰਨ ਮੁਤਾਬਕ ਕਾਰਵਾਈ ਅਸੀਂ ਉਵੇਂ ਇਹਦੇ ਅੱਗੇ ਅਮਲ 'ਚ ਲੈ ਕੇ ਆਵਾਂਗੇ।
ਸਰ, ਅੱਜ ਦਸੂਹੇ, ਅੱਜ ਬਸੰਤ ਪੰਚਮੀ ਹੈਗੀ, ਦਸੂਹੇ ਦੇ ਵਿੱਚ ਸਭ ਤੋਂ ਜ਼ਿਆਦਾ ਚਾਈਨਾ ਡੋਰ ਵਿਕੀ, ਉਹਦੇ 'ਚ ਪ੍ਰਸ਼ਾਸਨ ਬਿਲਕੁਲ ਮੌਨ ਰਿਹਾ ਹੈ, ਕੀ ਗੱਲ ਹੈਗੀ ਆ?
ਨਹੀਂ, ਪ੍ਰਸ਼ਾਸਨ ਆਪਣੇ ਵੱਲੋਂ ਬੜੇ ਮਤਲਬ ਵੀ ਕੰਮਕਾਰ ਕਰ ਰਿਹਾ। ਅੱਜ ਮੈਂ ਮੈਨੂੰ ਰੂਟੀਨ ਦੇ ਵਿੱਚ ਹੀ ਹੈ, ਪਹਿਲਾਂ ਵੀ ਮੈਂ ਚੈਕਿੰਗ ਕੀਤੀ ਹੈ ਇੱਕ ਚਾਈਨਾ ਡੋਰ ਦੇ ਰਿਗਾਰਡਿੰਗ, ਪਹਿਲਾਂ ਵੀ ਮੈਂ ਪਰਚਾ ਦਿੱਤਾ ਹੈਗਾ। ਫਿਰ ਵੀ ਮੈਂ ਅੱਜ ਤੜਕੇ ਸਵੇਰ ਤੋਂ ਲੱਗਿਆ ਹਾਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਿਹੜੇ ਚਲਾ ਰਹੇ ਆ ਪਤੰਗ, ਉਹਨਾਂ ਨੂੰ ਅਸੀਂ ਹਦਾਇਤ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਲੱਗਦਾ ਵੀ ਇਹ ਕੁਝ ਸ਼ਰਾਰਤਬਾਜ਼ੀ, ਉਹਨਾਂ ਨੂੰ ਅਸੀਂ ਹਟਾ ਵੀ ਰਹੇ ਹਾਂ। ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈਗੀ, ਪਰ ਫਿਰ ਵੀ ਚਲੋ ਕਿਤੇ ਨਾ ਕਿਤੇ ਪਬਲਿਕ ਦਾ ਆਪਣਾ ਵੀ ਇੱਕ ਫਰਜ਼ ਬਣਦਾ, ਕਿਉਂਕਿ ਪਬਲਿਕ ਲਈ ਖਤਰੇ ਲਈ ਗੱਲ ਚੀਜ਼ ਹੈਗੀ ਹੈ। ਇੰਜੋਏ ਕਰਨਾ ਵੱਖਰੀ ਗੱਲ ਹੈ, ਪਰ ਜਿਹਦੇ ਨਾਲ ਕਿਸੇ ਦੀ ਜਾਨ ਮਾਲ ਦਾ ਖਤਰਾ ਹੋ ਸਕਦਾ ਤਾਂ ਉਹ ਪਬਲਿਕ ਨੂੰ ਵੀ ਇਸ ਚੀਜ਼ ਲਈ ਸੁਚੇਤ ਕਰਨਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਥਰੂ ਕਹਿੰਦਾ ਗੱਲ ਕਰਦਾ ਕਿ ਪਬਲਿਕ ਨੂੰ ਇਸ ਲਈ ਅਵੇਅਰ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੋਊਗੀ ਤਾਂ ਸ਼ਾਇਦ ਲੱਗਦਾ ਓਨਾ ਟਾਈਮ ਇੱਦਾਂ ਦੇ ਹਾਦਸੇ ਨਹੀਂ ਹਜੇ ਟਲ ਸਕਦੇ।